ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਗੱਲ ਜਿਹੜੀ ਆ ਧਿਆਨ ਨਾਲ ਸੁਣਨ ਵਾਲੀ ਆ। ਸਾਰਿਆਂ ਨੂੰ ਪਤਾ ਕਿ ਸੁਖਬੀਰ ਬਾਦਲ ਤੇ ਜੋ ਕੱਲ੍ਹ ਨਰੈਣ ਸਿੰਘ ਚੌੜੇ ਵੱਲੋਂ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਆ, ਹੁਣ ਕੁਝ ਖਬਰਾਂ ਨਿਕਲ ਕੇ ਸਾਹਮਣੇ ਇਹ ਆ ਰਹੀਆਂ ਨੇ ਕਿ ਖੁਦ ਸੁਖਬੀਰ ਬਾਦਲ ਨੇ ਆਪਣੇ ਆਪ ਤੇ ਜਾਣਬੁੱਝ ਕੇ ਹਮਲਾ ਕਰਵਾਇਆ। ਇਹ ਅਸੀਂ ਨਹੀਂ ਕਹਿ ਰਹੇ, ਗੁਰਪ੍ਰੀਤ ਸਿੰਘ ਭੁੱਲਰ ਸੀਪੀ ਅੰਮ੍ਰਿਤਸਰ ਨੇ ਜਿਹੜਾ ਇੱਕ ਵੱਡਾ ਬਿਆਨ ਦਿੱਤਾ, ਉਹਨਾਂ ਨੇ ਕਿਹਾ ਗਾ ਕਿ ਆਪਣੀ ਸੰਮਤੀ ਦੇ ਲੈਣ ਦੀ ਖਾਤਰ ਸੁਖਬੀਰ ਬਾਦਲ ਵੱਲੋਂ ਕਿਤੇ ਹਮਲਾ ਤਾਂ ਨਹੀਂ ਕਰਵਾਇਆ ਗਿਆ, ਅਸੀਂ ਇਸ ਦੀ ਜਾਂਚ ਕਰਾਂਗੇ। ਉਸ ਤੋਂ ਬਾਅਦ ਜਿਹੜਾ ਅੱਗ ਬਬੂਲਾ ਹੋ ਉੱਠਿਆ, ਬਿਕਰਮਜੀਤ ਸਿੰਘ ਮਜੀਠੀਆ, ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਪੁਲਿਸ ਤੇ ਹੀ ਸਵਾਲ ਖੜ੍ਹੇ ਕਰ ਦਿੱਤੇ ਕਿ ਪੁਲਿਸ ਨੇ ਹਮਲਾ ਕਰਵਾਇਆ। ਤੇ ਤੁਹਾਨੂੰ ਇਹਦੇ ਵਿਚਾਲੇ ਇੱਕ ਹੋਰ ਵੱਡੀ ਅਪਡੇਟ ਦਿੰਦੇ ਆ। ਚਾਹੇ ਆਪਾਂ ਕਹਿੰਦੇ ਆ ਕੋਈ ਵੱਡਾ ਕਿੱਡਾ ਅਪਰਾਧੀ ਕਿਉਂ ਨਾ ਹੋਵੇ, ਪਰ ਜਿਹੜੀ ਦਸਤਾਰ ਆ ਇਹ ਸਾਡੇ ਗੁਰੂ ਨੇ ਬਖਸ਼ੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਇੱਕ ਉਹ ਸਿੱਖ ਜਿਹਨੇ ਸਾਰਾ ਸੰਘਰਸ਼ ਦੇ ਲਈ ਆਪਣੀ ਜ਼ਿੰਦਗੀ ਲਾਤੀ, 70 ਸਾਲ ਦਾ ਭਾਈ ਨਰੈਣ ਸਿੰਘ ਚੌੜਾ ਹੋ ਚੁੱਕਿਆ ਹੈਗਾ। ਜਿਹੜਾ ਕੁਛ ਉਹਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਪੁਲਿਸ ਵੇਖੇ, ਉਹ ਸਰਕਾਰ ਵੇਖੇ। ਪਰ ਜਿਹੜਾ ਸਿੱਖ ਕੌਮ ਦਾ ਪਾਰਟ ਆ, ਉਹ ਜਿਹੜਾ ਸਿੱਖ ਕੌਮ ਦੇਖਦੀ ਆ ਕਿ ਜਿਹੜੀ ਨਰੈਣ ਸਿੰਘ ਚੌੜੇ ਦੀ ਇੱਕ ਅਕਾਲੀ ਦਲ ਦੇ ਵੱਲੋਂ ਸਰੇਆਮ ਫੜ ਕੇ ਜਿਹੜੀ ਦਸਤਾਰ ਲਾਹੀ ਜਾਂਦੀ ਆ, ਉਹਨੂੰ ਨੰਗੇ ਸਿਰ ਜਿਹੜਾ ਘੜੀਸ ਕੇ ਲੈ ਕੇ ਜਾਇਆ ਜਾਂਦਾ ਗਾ। ਇਸ ਦੇ ਬਾਬਤ ਅੱਜ ਮੋਗੇ ਦੇ ਵਿੱਚ ਦਲ ਖਾਲਸਾ ਦੀ ਕਨਵੈਨਸ਼ਨ ਹੋਈ, ਜਿਸ ਵਿੱਚ ਦਲ ਖਾਲਸਾ ਨੇ ਵੱਡਾ ਬਿਆਨ ਦੇ ਦਿੱਤਾ ਕਿ ਜਿਸ ਉਸ ਪਾਪੀ ਨੇ ਜਿਹੜਾ ਅਕਾਲੀ ਦਲ ਦੇ ਵਿੱਚ ਹੈਗਾ ਗਾ, ਉਸ ਨੇ ਦਸਤਾਰ ਲਾਹੀ ਆ ਉਸ ਗੁਰਸਿੱਖ ਦੀ, ਅੰਮ੍ਰਿਤਧਾਰੀ ਦੀ, ਨਰੈਣ ਸਿੰਘ ਚੌੜੇ ਦੀ, ਜੋ ਮਾਫੀ ਨਹੀਂ ਮੰਗਦਾ ਤਾਂ ਅਗਲਾ ਰਿਐਕਸ਼ਨ ਕੀ ਹੋਵੇਗਾ, ਇਹ ਤੁਹਾਨੂੰ ਸੁਣਨਾ ਜਿਹੜਾ ਪਹਿਲਾਂ ਵੀਡੀਓ ਸੁਣਾਉਣਾ ਤੇ ਫਿਰ ਤੁਸੀਂ ਧਿਆਨ ਦੇ ਨਾਲ ਅੱਗੇ ਆਪਾਂ ਗੱਲਬਾਤ ਕਰਦੇ ਹਾਂ। ਬੜੀ ਇੱਕ ਅਹਿਮ ਵਿਚਾਰ ਵਾਲਾ ਮੁੱਦਾ ਗਾ, ਬੜਾ ਇੱਕ ਇਹ ਕਹਿ ਦਈਏ ਕਿ ਭਖੂ ਹੈ ਇਹ ਮੁੱਦਾ। ਕਿਉਂ ਭਖੂਗਾ? ਸਿੱਖ ਕੌਮ ਦੀ ਜਦੋਂ ਵੀ ਕੋਈ ਬੇਇੱਜ਼ਤੀ ਕਰਦਾ, ਬੇਅਦਬੀ ਕਰਦਾ, ਤੇ ਉਹ ਸਿੱਖ ਕੌਮ ਤੋਂ ਸਹਿਆ ਨਹੀਂ ਜਾਂਦਾ। ਦਲ ਖਾਲਸਾ ਉਹ ਜਥੇਬੰਦੀ ਆ ਜਿਸ ਨੇ ਵੱਡੇ ਵੱਡੇ ਸੰਘਰਸ਼ ਲੜੇ ਨੇ। ਭਾਈ ਗਜਿੰਦਰ ਸਿੰਘ ਦਲ ਖਾਲਸਾ, ਜਿਨ੍ਹਾਂ ਨੇ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਮੇਂ ਜਹਾਜ਼ ਨੂੰ ਅਗਵਾ ਕਰਕੇ, ਜਿਹੜਾ ਹਾਈਜੈਕ ਕਰਕੇ ਪਾਕਿਸਤਾਨ ਦੇ ਵਿੱਚ ਲੈ ਗਿਆ ਸੀ। ਸਾਰੀ ਜ਼ਿੰਦਗੀ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਕੱਢੀ ਆ। ਆਖਰ ਨੂੰ ਜਿਹੜੇ ਉੱਥੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਗਾ। ਦਲ ਖਾਲਸਾ 'ਚ ਬੜੀਆਂ ਬੜੀਆਂ ਪ੍ਰਾਪਤੀਆਂ ਨੇ, ਬੜੇ ਬੜੇ ਸੂਰਮੇ ਹੋਏ ਨੇ, ਬੜੇ ਬੜੇ ਸਿੰਘ ਹੋਏ ਨੇ, ਕੌਮ ਦੇ ਨਿਧੜਕ ਯੋਧੇ ਹੋਏ ਨੇ। ਤੇ ਇਸ ਕਰਕੇ ਅੱਜ ਦਲ ਖਾਲਸਾ ਵੱਲੋਂ ਜਿਹੜੀ ਮੋਗਾ ਦੇ ਵਿੱਚ ਇੱਕ ਕਨਵੈਨਸ਼ਨ ਰੱਖੀ ਗਈ ਸੀ, ਉਹਦੇ ਵਿੱਚ ਕੀ ਕਿਹਾ ਗਿਆ ਹੈਗਾ ਅਕਾਲੀ ਦਲ ਨੂੰ ਤੇ ਜਿਸ ਨੇ ਪੱਗ ਲਾਹੀ ਆ, ਉਸ ਨੂੰ ਕੀ ਵੰਗਾਰ ਪਾਈ ਗਈ ਆ। ਪਹਿਲਾਂ ਤੁਸੀਂ ਧਿਆਨ ਦੇ ਨਾਲ ਵੀਡੀਓ ਸੁਣੋ, ਫਿਰ ਆਪਾਂ ਕਰਦੇ ਆ ਅੱਗੇ ਗੱਲਬਾਤ।
ਜੇ ਸਿੱਖ ਦੀ ਪੱਗ ਦਾ ਆਦਰ ਮਾਣ ਸਤਿਕਾਰ ਕਰਦੇ ਹੋ ਤੇ ਕੱਲ ਸ਼ਾਮੀ 6 ਵਜੇ ਤੱਕ, ਇਹ ਅਕਾਲ ਤਖਤ ਨੂੰ ਹਦਾਇਤ ਨਹੀਂ ਗੀ, ਇਹ ਉਸ ਬੰਦੇ ਨੂੰ ਹਦਾਇਤ ਆ। ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ ਸ਼ਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ, ਜੇ ਨਹੀਂ ਤੇ ਅਕਾਲ ਤਖਤ ਸਾਹਿਬ, ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਫਿਰ ਇਹ ਆਦੇਸ਼ ਦੇਵੇ ਕਿ ਇਹੋ ਜਿਹੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ। ਜੇ ਉਹ ਵੀ ਨਹੀਂ ਹੁੰਦਾ ਤੇ ਕੱਲ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲੇਗਾ।
ਬੋਲੇ ਸੋ ਨਿਹਾਲ।
ਮੈਂ ਇਹ ਨਹੀਂ ਕਹਿੰਦਾ ਕਿ ਪਰਸੋਂ ਜਾ
ਤੁਹਾਨੂੰ ਇਹ ਵੀਡੀਓ ਵੀ ਸੁਣਾਉਣੀ ਆ ਦੁਬਾਰਾ ਇੱਕ ਵਾਰ। ਜਿਸ ਨੇ ਨਰੈਣ ਸਿੰਘ ਚੌੜੇ ਦੀ ਪੱਗ ਲਾਹੀ ਆ, ਉਹ ਬੰਦੇ ਦੀ ਫੋਟੋ ਤਸਵੀਰ ਵੀ ਸਾਹਮਣੇ ਆ ਚੁੱਕੀ ਆ, ਤੁਹਾਨੂੰ ਉਹ ਤਸਵੀਰ ਵੀ ਦਿਖਾਉਣੇ ਆ। ਇਹ ਅਕਾਲੀ ਦਲ ਬਿਕਰਮਜੀਤ ਸਿੰਘ ਮਜੀਠੀਆ ਜੀ ਦੇ ਨਾਲ ਬੈਠਾ ਗਾ, ਜਿਹਤੇ ਆ ਲਾਇਆ ਹੋਇਆ ਗਾ। ਆਹ ਫੋਟੋ ਆ ਉਸ ਬੰਦੇ ਦੀ ਅਕਾਲੀ ਦਲ ਦੀ, ਜਿਹਨੇ ਨਰੈਣ ਸਿੰਘ ਚੌੜੇ ਦੀ ਜਾਣ ਬੁੱਝ ਕੇ ਫੜ ਕੇ ਮਗਰੋਂ ਪੱਗ ਲਾਹੀ ਆ। ਬੇਸ਼ੱਕ ਮੈਂ ਕਹਿੰਦਾ ਕਿੱਡਾ ਵੱਡਾ ਦੋਸ਼ ਹੋਵੇ, ਪਰ ਸਿੱਖ ਕੌਮ ਕਦੇ ਇਹ ਵਾਰ ਨਹੀਂ ਕਰਦੀ ਕਿ ਕਿਸੇ ਦੀ ਪੱਗ ਲਾਹਵੇ, ਪਰ ਇਸ ਬੰਦੇ ਨੇ ਸਰੇਆਮ ਪੱਗ ਲਾਹੀ ਆ। ਇਹ ਦਸਤਾਰ ਸਾਨੂੰ ਐਵੇਂ ਨਹੀਂ ਮਿਲੀ, ਇਹ ਸਿੱਖ ਕੌਮ ਨੂੰ ਕਿੱਡੀਆਂ ਕੁਰਬਾਨੀਆਂ ਕਰਕੇ ਸਾਨੂੰ ਦਸਤਾਰ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਠੀਕ ਆ ਕਿ ਜਿਹੜਾ ਉਹ ਤੇ ਪਰਚਾ ਬਣਦਾ ਪੁਲਿਸ ਕਰੂਗੀ, ਜਿਹੜੀ ਕਾਰਵਾਈ ਬਣਦੀ ਆ ਪੁਲਿਸ ਕਰੂਗੀ, ਸਰਕਾਰ ਨੇ ਦੇਖਣਾ ਗਾ। ਪਰ ਤੁਹਾਨੂੰ ਜਿਹੜਾ ਅੱਜ ਦਲ ਖਾਲਸਾ ਵੱਲੋਂ ਇੱਕ ਵੰਗਾਰ ਪਾ ਦਿੱਤੀ ਆ, ਤੇ ਤੁਹਾਨੂੰ ਮੈਂ ਵੀਡੀਓ ਸੁਣਾ ਕੇ ਫਿਰ ਅੱਗੇ ਗੱਲਬਾਤ ਕਰਦੇ ਆ, ਧਿਆਨ ਦੇ ਨਾਲ ਸੁਣਨਾ ਪੂਰਾ।
ਇਹ ਸਿੱਖ ਦੀ ਪੱਗ ਦਾ ਆਦਰ ਮਾਣ ਸਤਿਕਾਰ ਕਰਦੇ ਹੋ ਤੇ ਕੱਲ ਸ਼ਾਮੀ 6 ਵਜੇ ਤੱਕ, ਇਹ ਅਕਾਲ ਤਖਤ ਨੂੰ ਹਦਾਇਤ ਨਹੀਂ ਗੀ, ਇਹ ਉਸ ਬੰਦੇ ਨੂੰ ਹਦਾਇਤ ਆ। ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ ਸ਼ਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ, ਜੇ ਨਹੀਂ ਤੇ ਅਕਾਲ ਤਖਤ ਸਾਹਿਬ, ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਫਿਰ ਇਹ ਆਦੇਸ਼ ਦੇਵੇ ਕਿ ਇਹੋ ਜਿਹੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ। ਜੇ ਉਹ ਵੀ ਨਹੀਂ ਹੁੰਦਾ ਤੇ ਕੱਲ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲਏਗਾ।
ਬੋਲੇ ਸੋ ਨਿਹਾਲ।
ਮੈਂ ਨਹੀਂ ਕਹਿੰਦਾ ਕਿ ਪਰਸੋਂ।
ਇਹ ਮੋਗੇ ਦੇ ਵਿੱਚ ਅੱਜ ਕਨਵੈਨਸ਼ਨ ਰੱਖੀ ਗਈ ਸੀ। ਇਹ ਜਿਹੜਾ ਬੋਲ ਰਿਹਾ ਨੌਜਵਾਨ, ਇਹ ਪਰਮਜੀਤ ਸਿੰਘ ਖਾਲਸਾ ਹੈਗਾ, ਦਲ ਖਾਲਸਾ ਦਾ ਆਗੂ ਆ। ਇਹਨੇ ਵੱਡੀ ਚੇਤਾਵਨੀ ਦੇ ਦਿੱਤੀ ਆ ਅਕਾਲੀ ਦਲ ਨੂੰ, ਜੇਕਰ ਕੱਲ੍ਹ ਸ਼ਾਮ 6 ਵਜੇ ਤੱਕ ਉਹ ਬੰਦਾ ਜਿਸ ਨੇ ਪੱਗ ਲਾਹੀ ਆ, ਤੁਹਾਨੂੰ ਮੈਂ ਫੋਟੋ ਦਿਖਾਈ ਆ, ਦਸਤਾਰ ਲਾਹੀ ਆ, ਜੇਕਰ ਉਹ ਮਾਫੀ ਮੰਗਦਾ ਗਾ ਕੱਲ੍ਹ ਨੂੰ 6 ਵਜੇ ਤੱਕ ਤਾਂ ਠੀਕ ਆ, ਤੇ ਅੱਗੇ ਫਿਰ ਰਣਨੀਤੀ ਜੋ ਹੋਵੇਗੀ ਦਲ ਖਾਲਸਾ ਦੀ, ਜਿਹੜਾ ਕਿਹਾ ਕਿ ਉਹਨਾਂ ਨੇ ਜੋ ਸੂਰਜ ਚੜ੍ਹੇਗਾ ਫਿਰ ਉਹਦਾ ਫੈਸਲਾ ਉਹ ਆਪ ਕਰਨਗੇ। ਤੇ ਫਿਰ ਨਾ ਤੁਸੀਂ ਪਿੱਟਿਆ ਕਰੋ ਕਿ ਸਾਡਾ ਜੀ ਇਸ ਤਰ੍ਹਾਂ ਹੋ ਗਿਆ ਜੀ, ਵਾਹ ਹੋ ਗਿਆ। ਕਿਉਂਕਿ ਮੈਂ ਪਹਿਲਾਂ ਕਿਹਾ ਗਾ ਕਿ ਦਸਤਾਰ ਸਿੱਖ ਕੌਮ ਦੀ ਆ, ਦਸਤਾਰ ਇਕੱਲੇ ਨਰੈਣ ਸਿੰਘ ਚੌੜੇ ਦੀ ਦਸਤਾਰ ਨਹੀਂ, ਉਹ ਸਿੱਖ ਪੰਥ ਦੀ ਦਸਤਾਰ ਆ, ਉਹ ਖਾਲਸੇ ਦੀ ਦਸਤਾਰ ਆ। ਇਸ ਕਰਕੇ ਸਾਨੂੰ ਜਿਹੜਾ ਇਹ ਸੋਚਣਾ ਪਵੇਗਾ ਪਹਿਲਾਂ, ਜੇਕਰ ਅਸੀਂ ਠੀਕ ਆ ਕਿ ਉਹਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਜਾਂ ਕਰਿਆ ਸੀ, ਪਤਾ ਨਹੀਂ ਇਹਦੇ ਵਿੱਚ ਕੀ ਨਿਕਲਣਾ, ਇਨਵੈਸਟੀਗੇਸ਼ਨ ਦੇ ਵਿੱਚ, ਪਾਰਟ ਦੇ ਵਿੱਚ ਕੀ ਹੋਵੇਗਾ। ਪਰ ਇੱਕ ਸਿੱਖ ਦੀ ਜਾਣ ਬੁੱਝ ਕੇ, ਇੱਕ ਤਾਂ ਹੁੰਦਾ ਨਾ ਧੱਕਾ ਮੁੱਕੀ ਦੇ ਨਾਲ ਦਸਤਾਰ ਲਹਿ ਗਈ, ਉਹ ਵੱਖਰੀ ਗੱਲ ਹੁੰਦੀ ਆ। ਪਰ ਸਾਰਾ ਜਿਹੜਾ ਵੀਡੀਓ ਦੇ ਵਿੱਚ ਆ ਰਿਹਾ ਗਾ ਕਿ ਭਾਈ ਨਰੈਣ ਸਿੰਘ ਚੌੜੇ ਦੀ, ਤੁਹਾਨੂੰ ਜਿਸ ਦੀ ਮੈਂ ਤਸਵੀਰ ਦਿਖਾ ਕੇ ਹਟਿਆ ਗਾ, ਉਸ ਸ਼ਖਸ ਨੇ ਫੜ ਕੇ ਜਿਹੜੀ ਦਸਤਾਰ ਲਾਹੀ ਗਈ ਉਹਦੀ, ਜਿਹੜੇ ਪੰਜ ਕਕਾਰਾਂ ਦੇ ਵਿੱਚੋਂ ਕੰਘਾ ਸਾਹਿਬ ਆ, ਕੰਘਾ ਗਾ, ਤੇ ਉਹ ਵੀ ਉੱਥੋਂ ਡਿੱਗ ਪਿਆ ਤੇ ਦਸਤਾਰ ਜਦੋਂ ਲਾਹੀ ਆ ਤੇ ਨੰਗੇ ਸਿਰ ਉਸ ਨੂੰ ਸਿੱਖ ਨੂੰ ਘੜੀਸ ਕੇ ਲੈ ਕੇ ਗਏ ਆ। ਤੁਸੀਂ ਬੰਦੇ ਵੀ ਮਾਰੋ, ਤੁਸੀਂ ਬਰਗਾੜੀ ਵਰਗੇ ਮੋਰਚੇ ਵਿੱਚ ਦੋ ਨੌਜਵਾਨ ਸ਼ਹੀਦ ਕਰ ਦਿੱਤੇ, ਉਹਦੀ ਤੁਸੀਂ ਕਹਿੰਦੇ ਮਾਫੀ ਮੰਗ ਲਈ। ਸੁਮੇਧ ਸੈਣੀ ਵਰਗਿਆਂ ਨੂੰ ਡੀਜੀਪੀ ਲਾਇਆ, ਉਹਦੀ ਮਾਫੀ ਮੰਗ ਲਈ। ਜਿਹੜਾ ਕੁਛ ਤੁਸੀਂ ਸਾਰਾ ਕੁਛ ਕੀਤਾ ਅਕਾਲ ਤਖਤ ਸਾਹਿਬ ਤੇ, ਉਹ ਤੇ ਮਾਫੀ ਮੰਗ ਲਈ। ਤਾਂ ਤੁਹਾਨੂੰ ਇਹ ਥੋੜ੍ਹੀ ਆ ਕਿ ਤੁਹਾਨੂੰ ਇਹ ਹਦਾਇਤ ਦੇ ਦਿੱਤੀ ਆ, ਜੇਕਰ ਤੁਸੀਂ ਆਪਣੇ ਗੁਨਾਹ ਐਡੇ ਵੱਡੇ ਕਰਕੇ, ਹੁਣ ਮੈਨੂੰ ਇਹ ਦੱਸੋ, ਇਹ ਅਦਾਲਤ ਉਹ ਆ ਅਕਾਲ ਤਖਤ ਸਾਹਿਬ ਦੀ, ਸਿੱਖ ਕੌਮ ਦੀ ਸੁਪਰੀਮ ਕੋਰਟ ਤੋਂ ਵੱਡੀ ਅਦਾਲਤ ਆ। ਜੇ ਇਸ ਅਦਾਲਤ ਦੇ ਵਿੱਚ ਇਸ ਤਰ੍ਹਾਂ ਫੈਸਲੇ ਹੋਣਗੇ, ਜਿਸ ਬੰਦੇ ਨੇ ਦੋ ਨੌਜਵਾਨ ਸ਼ਹੀਦ ਕੀਤੇ ਹੋਣ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵਾਲੇ ਨੂੰ ਪੁਸ਼ਤ ਪਨਾਹ ਕੀਤੀ ਹੋਵੇ, ਤੇ ਉਹਨਾਂ ਦੇ ਜਿਹੜੇ ਬੋਰਡ ਲੱਗੇ ਸੀ ਸੌਦਾ ਸਾਧ ਦੇ, ਉਹਨਾਂ ਦੀ ਰਾਖੀ ਕਰਦੀ ਰਹੀ ਉਹਨਾਂ ਦੀ ਪੁਲਿਸ ਆ। ਤੇ ਫਿਰ ਗੁਰਬਚਨਾ ਸਿੰਘ ਤੇ ਗੁਰਮੁਖ ਸਿੰਘ ਤੇ ਹੋਰ ਸਿੰਘਾਂ ਨੂੰ, ਅਕਾਲ ਤਖਤ ਦੇ ਜਥੇਦਾਰਾਂ ਨੂੰ ਸੁਖਬੀਰ ਬਾਦਲ ਨੇ ਆਪਣੇ ਹੀ ਜਿਹੜਾ ਰਿਹਾਇਸ਼ ਤੇ ਚੰਡੀਗੜ੍ਹ ਬੁਲਾ ਕੇ ਤੇ ਉਹਨੂੰ ਸਾਧ ਨੂੰ ਮਾਫੀ ਦਿੱਤੀ ਹੋਵੇ, ਜਿਸ ਨੇ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚਣ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਉਹਨੂੰ ਮਾਫੀ ਦੇਵੋ, ਬੰਦੇ ਤੁਸੀਂ ਮਾਰੋ, ਤੇ ਅਕਾਲ ਤਖਤ ਨੇ ਤੁਹਾਨੂੰ ਇਹ ਸਜ਼ਾ ਲਾ ਦਿੱਤੀ ਕਿ ਸਿਰਫ ਤੁਸੀਂ ਬਰਸਾ ਫੜ ਕੇ ਬੈਠਣਾ ਗਾ। ਲੋਕ ਤਾਂ ਇਹ ਵੀ ਸ਼ੱਕ ਕਰਦੇ ਨੇ ਕਿ ਜਿਹੜੀ ਇਹਦੀ ਲੱਤ ਆ, ਜਿਹੜੀ ਸੁਖਬੀਰ ਬਾਦਲ ਦੀ, ਪੈਰ ਜਿਹਾ ਬੰਨ੍ਹੀ ਫਿਰਦਾ, ਕਿ ਇਹ ਲੱਤ ਵੀ ਨਹੀਂ ਟੁੱਟੀ ਉਹਦੀ। ਤਾਂ ਇੱਥੋਂ ਤੱਕ ਲੋਕਾਂ ਨੂੰ ਪਤਾ ਲੱਗ ਚੁੱਕਿਆ ਗਾ ਤੁਹਾਡੇ। ਠੀਕ ਆ ਕਿ ਕਿਸੇ ਨੂੰ, ਮੈਂ ਨਹੀਂ ਕਹਿੰਦਾ ਕਿਸੇ ਨੂੰ ਮਾਰਨਾ ਚੰਗਾ ਗਾ। ਅਸੀਂ ਨਿਖੇਧੀ ਪਹਿਲੇ ਦਿਨ ਵੀ ਕੀਤੀ ਸੀ, ਅੱਜ ਵੀ ਕਰਦੇ ਆ ਕਿ ਉਹ ਸਥਾਨ ਜਿੱਥੇ ਹਰ ਸਿੱਖ ਦਾ ਸਿਰ ਝੁਕਦਾ, ਹਰ ਇੱਕ ਦੁਨੀਆ ਆਉਂਦੀ ਆ, ਸਾਰੇ ਧਰਮਾਂ ਦੇ ਲੋਕ ਆਉਂਦੇ ਆ, ਪਰ ਤੁਸੀਂ ਇਹ ਇਤਿਹਾਸ ਵੀ ਦੇਖ ਲਿਓ, ਜੇਕਰ ਉੱਥੇ ਦਰਬਾਰ ਸਾਹਿਬ ਤੇ ਜਾ ਕੇ ਸਭ ਕੁਝ ਮਾਫੀਆਂ ਮੰਗ ਰਿਹਾ ਗਾ, ਇਹ ਕਬੂਲਨਾਮਾ ਕਰ ਦਿੱਤਾ ਗਾ ਕਿ ਮੈਂ ਸਾਰਾ ਕੁਝ ਕੀਤਾ ਤੇ ਅਸੀਂ ਕਰਵਾਇਆ ਗਾ, ਤੇ ਫਿਰ ਉੱਥੇ ਮੱਸਾ ਰੰਗੜ ਵੀ ਬੈਠਾ ਸੀ ਤੇ ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ ਨੇ ਉਹਨਾਂ ਦਾ ਸਿਰ ਵੱਢ ਕੇ ਉੱਥੋਂ ਲਿਆਂਦਾ ਸੀ। ਤਾਂ ਕੱਲ੍ਹ ਨੂੰ ਤੁਸੀਂ ਉਹਨਾਂ ਤੇ ਵੀ ਉਂਗਲ ਚੁੱਕੋਗੇ ਕਿ ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਨੇ ਵੀ ਗਲਤ ਕੀਤਾ, ਦਰਬਾਰ ਸਾਹਿਬ ਦੇ ਵਿੱਚ ਜਿਹੜਾ ਮੱਸਾ ਰੰਗੜ ਬੈਠਾ ਸੀ ਉਸ ਨੂੰ ਜਿਹੜਾ ਸੋਧਾ ਲਾਇਆ। ਇਹ ਰਵਾਇਤਾਂ ਨੇ ਖਾਲਸੇ ਦੀਆਂ। ਜੇ ਤੁਸੀਂ ਜ਼ੁਲਮ ਕਰੋਗੇ ਸਿੱਖ ਕੌਮ ਉੱਤੇ, ਜੇ ਤੁਸੀਂ ਸਾਡੇ ਨੌਜਵਾਨ ਬੱਚੇ ਮਾਰੋਗੇ ਚੁਣ ਚੁਣ ਕੇ, ਜੇ ਤੁਸੀਂ ਝੂਠੇ ਪੁਲਿਸ ਮੁਕਾਬਲੇ ਤੁਹਾਡੇ ਪਿਓ ਨੇ ਜਿਹੜੇ ਪ੍ਰਕਾਸ਼ ਬਾਦਲ ਨੇ ਬਣਾਏ ਨੇ, ਜੇਕਰ ਤੁਸੀਂ ਉਹਨਾਂ ਉੱਤੇ ਅਡੋਲ ਰਹੇ ਹੋ, ਅੱਜ ਤੁਸੀਂ ਉਹਨਾਂ ਦੀ ਮਾਫੀ ਮੰਗ ਰਹੇ ਹੋ, ਫਿਰ ਤਾਂ ਸਿੱਖ ਕੌਮ ਹਰ ਇੱਕ ਜਾ ਕੇ ਮਾਰ ਕੇ ਸਿੱਖਾਂ ਨੂੰ, ਬਣਾ ਕੇ ਝੂਠੇ ਪੁਲਿਸ ਮੁਕਾਬਲੇ ਕਰਵਾ ਕੇ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੇ ਪੁਸਤ ਪਨਾਹੀ ਕਰਦੀ ਉਹਨਾਂ ਦੀ ਤੁਹਾਡੀ ਸਰਕਾਰ ਆ, ਫਿਰ ਤਾਂ ਹਰੇਕ ਸਿੱਖ ਜਾ ਕੇ ਮਾਫੀ ਮੰਗ ਲਿਆ ਕਰੇ। ਇਹ ਵਧੀਆ ਚੰਗਾ ਬਹਾਨਾ ਮਿਲਿਆ ਗਾ। ਅਕਾਲ ਤਖਤ ਸਾਹਿਬ ਤੁਹਾਨੂੰ ਸਜ਼ਾ ਦੇ ਦਿਆ ਕਰੂਗਾ ਭਾਂਡੇ ਮਾਂਜਣ ਦੀ ਤੇ ਬਰਸਾ ਸਾਹਿਬ ਫੜ ਕੇ ਉੱਥੇ ਬੈਠਣ ਦੀ। ਠੀਕ ਆ ਕਿ ਤੁਹਾਡੇ ਗੁਨਾਹ ਬਹੁਤ ਵੱਡੇ ਨੇ। ਭਾਈ ਬਲਜੀਤ ਸਿੰਘ ਦਾਦੂਵਾਲ ਤੋਂ ਇਲਾਵਾ ਬਹੁਤ ਸਿੱਖ ਸੰਗਤਾਂ ਨੇ ਵੱਡੇ ਸਵਾਲ ਚੁੱਕੇ ਨੇ ਤੁਹਾਡੇ ਤੇ, ਸੁਖਬੀਰ ਬਾਦਲ ਤੇ, ਅਕਾਲ ਤਖਤ ਦੇ ਜਥੇਦਾਰਾਂ ਤੇ, ਕਿ ਬਾਕੀ ਸਭ ਕੁਝ ਠੀਕ ਆ, ਪਰ ਜਿਸ ਨੇ ਬੰਦੇ ਨੇ ਸਾਰੇ ਗੁਨਾਹ ਕਬੂਲ ਕਰ ਲਏ, ਉਸ ਨੂੰ ਜਿਹੜੀ ਸਜ਼ਾ ਦਿੱਤੀ ਆ ਉਹ ਬਹੁਤ ਥੋੜ੍ਹੀ ਆ। ਉਹਨੂੰ ਪਾਰਟੀ ਚੋਂ ਕੱਢ ਦੇ, 10 ਸਾਲਾਂ ਚੋਂ ਪਾਰਟੀ ਚੋਂ ਕੱਢ ਦੇ, ਜੇ ਨਾ ਪਾਰਟੀ ਚੋਂ ਕੱਢ ਦੇ, ਹੋਰ ਬੜੀਆਂ ਸਜ਼ਾਵਾਂ ਨੇ, ਤਕੜੀ ਸਜ਼ਾਵਾਂ ਉਹਨੂੰ ਦਿੱਤੀ ਜਾ ਸਕਦੀ ਸੀ।
ਤੇ ਇਸ ਕਰਕੇ ਜੇ ਦਸਤਾਰ ਲਾਹੀ ਆ ਸਿੱਖ ਕੌਮ ਦੀ ਜਿਸ ਨੇ, ਉਹ ਅਸੀਂ ਨਹੀਂ ਕਹਿ ਰਹੇ, ਦਲ ਖਾਲਸਾ ਨੇ ਇੱਕ ਐਲਾਨ ਕਰ ਦਿੱਤਾ, ਜੇਕਰ ਤੁਸੀਂ ਉਸ ਦਸਤਾਰ ਦੀ ਲਾਹੁਣ ਵਾਲੇ ਨੇ ਮਾਫੀ ਨਾ ਮੰਗੀ ਤਾਂ ਉਹਦਾ ਜਿਹੜਾ ਜੋ ਕੁਛ ਹੋਵੇਗਾ, ਰਣਨੀਤੀ ਉਹਨਾਂ ਨੇ ਬਣਾਈ ਆ ਤੇ ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਮੈਂ ਇਹ ਕਹਿਣਾਗਾ, ਸਿੱਖ ਕੌਮ ਦੇ ਵਿੱਚ ਜਿਹੜੀ ਇਹ ਖਾਨਾ ਜੰਗੀ ਪਹਿਲਾਂ ਤੋਂ ਚੱਲ ਰਹੀ ਆ, ਜੇਕਰ ਜਿੱਥੇ ਵੀ ਕੋਈ ਕੁਛ ਹੁੰਦਾਗਾ, ਹੁਣ ਮੈਂ ਵਿੱਚ ਗੱਲ ਕਰਦਾਗਾ, ਬਿਕਰਮਜੀਤ ਸਿੰਘ ਮਜੀਠੀਆ, ਨਾਂ ਬੜਾ ਵੱਡਾ ਲੰਬਾ ਜਿਹਾ ਗਾ, ਉਹਨੇ ਕਹਿ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਹਮਾਇਤੀ ਆ, ਉਹ welcome ਕਰ ਰਹੇ ਨੇ। ਤੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਦੱਸੋ, ਕਿਰਦਾਰ ਕੁਸ਼ੀ ਕਰਨੋਂ ਛੱਡੀ ਤੁਸੀਂ? ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ, ਪਿਓ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਦੇ ਕੀ ਕੀ ਤੁਸੀਂ ਉਹਨਾਂ ਤੇ ਇਲਜ਼ਾਮ ਲਾਏ, ਕੀ ਕੀ ਤੁਸੀਂ ਉਹਨਾਂ ਤੇ ਕਿਹਾ। ਤੁਹਾਡਾ ਇਹ ਸੁਖਬੀਰ ਬਾਦਲ, ਉਹ ਬੋਨਾ ਸੀ ਜੀ, ਉਹ ਘੋਨਾ ਸੀ, ਉਹ ਪੈਂਟ ਸ਼ਰਟਾਂ ਪਾਉਂਦਾ ਸੀ, ਉਹਨੇ ਇਸ ਤਰ੍ਹਾਂ ਕੀਤਾ, ਫਲਾਨਾ ਕੀਤਾ। ਜਦੋਂ ਤੁਸੀਂ ਕਿਸੇ ਦੀ ਕਿਰਦਾਰ ਕੁਸ਼ੀ ਕਰਦੇ ਹੋ, ਜਦੋਂ ਤੁਸੀਂ ਕਿਸੇ ਨੂੰ ਟਰੋਲ ਕਰਦੇ ਹੋ, ਤਾਂ ਅਗਲਾ ਤੁਹਾਨੂੰ ਵੀ ਕਰੇਗਾ। ਇਹ ਬੜੀ ਸਮਝਣ ਵਾਲੀ ਗੱਲ ਆ। ਤੇ ਜੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜ਼ਰੂਰ ਲਿਖੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।